ਕਿੱਦਾਂ, ਮੇਰਾ ਨਾਮ Harman ਹੈ।
ਹਾਂਜੀ, ਮੇਰਾ ਨਾਮ।
ਅੱਛਾ, ਸਤਿ ਸ਼੍ਰੀ ਅਕਾਲ। ਮੈਂ ਤੇਰਾ ਇੱਥੇ ਅਹ, ਸਕੂਲ ਦਿਖਾਉਣ ਆਇਆ।
ਅੱਛਾ, ਤੁਸੀਂ ਦਿਖਾਉਣਾ? ਹਾਂਜੀ।
ਹੁਣ ਕਲਾਸਾਂ ਕਿਹੜੀਆਂ ਤੇਰੀਆਂ?
ਕਲਾਸਾਂ ਉਹਨਾਂ ਨੇ ਮੈਨੂੰ ਇੱਕ ਪੇਪਰ ਦਿੱਤਾ ਸੀ, ਇਹਦੇ ਵਿੱਚ ਲਿਖਿਆ ਸੀ ਕਲਾਸਾਂ। ਮੈਨੂੰ ਪਤਾ ਨਹੀਂ ਕਿਹੜੀ ਮੇਰੇ ਕਿਹੜੀ ਕਿਹੜੀ ਕਲਾਸ ਹੈ।
ਅੱਛਾ, ਆ ਮੇਰੀ ਵੀ ਇਹੀ ਕਲਾਸਾਂ ਆ।
ਅੱਛਾ, ਸਾਰੀਆਂ?
ਮੈਂ ਹਾਂ ਮੈਂ ਤੈਨੂੰ ਸਾਰੀ ਮੈਂ ਫਿਰ ਤੈਨੂੰ ਦਿਖਾ ਦਿਖਾ ਕੇ ਆਦਾ ਕਿਹੜੀਆਂ ਕਲਾਸਾਂ ਆ।
ਚਲੋ ਤੁਸੀਂ ਦਿਖਾ ਦਿਓ ਆਪ, ਤੁਸੀਂ ਮੈਨੂੰ ਦੱਸ ਦਿਓ।
ਆਹ ਪਹਿਲੀ ਸਾਡੀ ਪੰਜਾਬੀ ਦੀ ਕਲਾਸ ਹੈ। ਅੱਛਾ, ਹੁਣ ਇੱਥੇ ਸਾਰੀਆਂ ਸਾਇੰਸ ਦੀਆਂ ਕਲਾਸਾਂ ਆ।
ਇਹ ਇੱਥੇ ਉਹ ਐਂਡ ਤੱਕ
ਹਾਂ, ਸਾਰੀਆਂ ਕਲਾਸਾਂ ਆ। ਹਾਂ, ਉੱਥੇ ਤੱਕ ਤੇ ਫਿਰ ਇੱਧਰ ਨੂੰ ਜਾਂਦੇ ਹਾਂ, ਇੱਥੇ ਮੈਂ ਦਿਖਾ ਇੱਥੇ ਲੱਗਾ ਹੋਇਆ ਸਾਇੰਸ ਦੀਆਂ ਕਲਾਸਾਂ।
ਇਹ ਸਾਰੀਆਂ ਸਾਇੰਸ ਦੀਆਂ?
ਸਾਰੀਆਂ, ਹਾਂ। ਆਹ ਇੱਥੇ ਲਾਇਬ੍ਰੇਰੀ ਹੈ ਥੱਲੇ।
ਅੱਛਾ, ਇਹ
ਹਾਂ।
ਤੇ ਇਹ ਵੀ ਸਾਇੰਸ ਦੀਆਂ?
ਆ ਵੀ ਸਾਰੀਆਂ ਸਾਇੰਸ ਦੀਆਂ।
ਓ, ਤੇ ਤੁਸੀਂ ਫਿਰ ਇੱਥੇ ਜੰਮੇ ਕੈਨੇਡਾ ਵਿੱਚ ਜਾਂ ਪੰਜਾਬ?
ਹਾਂ, ਇੱਥੇ ਕੈਨੇਡਾ ਦਾ ਹੀ ਹੈ।
ਅੱਛਾ, ਕੈਨੇਡਾ ਚ ਬੋਰਨ।
ਹਾਂ।
ਓ, ਮੈਂ ਤਾਂ ਪੰਜਾਬ ਤੋਂ ਹਾਂ, ਮਹੀਨਾ ਕੁ ਆਇਆ ਸੀ।
ਅੱਛਾ।
ਓਏ ਹਰਮਨ, ਕਿੱਦਾਂ?
ਮੈਂ ਤੈਨੂੰ ਜਾਣਦਾ।
ਜਾਣ ਲੱਗੇ ਭਰਾਵਾ, ਅਸੀਂ ਫੇਮਸ ਬੰਦੇ ਹੁੰਦੇ ਆ।
ਆਹ ਕੀ ਸਿਗਰਟ ਵੀ
ਇਹ ਇਹ ਵੇਪ ਆ, ਫਲੇਵਰ ਵਾਲੀ।
ਫਲੇਵਰ ਵਾਲੀ?
ਯਾ, ਸਾਰੇ ਫਲੇਵਰ ਹੁੰਦੇ ਇੱਥੇ, ਬਨਾਨਾ, ਸਟ੍ਰਾਬੇਰੀ, ਬਲੈਕਬੇਰੀ, ਪੀਚਬੇਰੀ।
ਫਲੇਵਰ ਵਾਲੀ ਸਿਗਰਟ? ਨਹੀਂ ਨਹੀਂ ਭਰਾਵਾ, ਮੈਨੂੰ ਨਹੀਂ ਚਾਹੀਦੀ, ਮੈਂ ਮੈਂ ਠੀਕ ਹਾਂ।
ਤੈਨੂੰ ਵੀ ਚਾਹੀਦੀ ਸੀ, ਸਾਰੀਆਂ ਮੁਸ਼ਕਲਾਂ ਹਟ ਜੂਗੀਆਂ।
ਨਹੀਂ ਬਾਈ, ਮੈਂ ਮੈਂ ਬਹੁਤ ਠੀਕ ਹਾਂ, ਮੈਂ ਮੈਨੂੰ ਕੋਈ ਮੁਸ਼ਕਿਲ ਨਹੀਂ ਆ।
ਟਰਾਈ ਕਰ ਲਾ, ਟਰਾਈ ਕਰ ਲਾ ਇੱਕ ਵਾਰ, ਯਾਦ ਕਰੂਗਾ।
ਨਹੀਂ, ਮੈਂ ਠੀਕ ਹਾਂ, ਮੈਨੂੰ ਕੋਈ ਮੁਸ਼ਕਿਲ ਨਹੀਂ, ਮੈਂ ਬਹੁਤ ਸੁਖੀ ਆਦਮੀ ਹਾਂ।
ਕੋਰਟਯਾਰਡ?
ਆਹਾ, ਜਿਹੜਾ ਉੱਥੇ ਥੱਲੇ ਟੇਬਲ ਨਹੀਂ ਹੈਗੇ?
ਉਹ ਜਿਹੜੇ ਬਾਹਰ ਆ, ਉਹ ਕੋਰਟਯਾਰਡ ਹੈ?
ਬਾਹਰ ਬਾਹਰ, ਹਾਂ, ਉਹ ਕੋਰਟਯਾਰਡ ਹੈ। ਤੇ ਫਿਰ ਬਾਹਰ ਚੈੱਕ ਕਰਕੇ ਦੇਖਦੇ ਹਾਂ, ਟੀਚਰ ਅੰਦਰ ਤਾਂ ਹੈ ਨਹੀਂ।
ਤੇ ਫਿਰ ਇਹਦਾ ਮਤਲਬ ਕੀ ਹੋਇਆ? ਚੱਲ ਚੱਲ। ਉਹ ਯਾਰ ਟੀਚਰ।
ਟੀਚਰ ਬਾਹਰ ਕਾਹਤੇ ਖੜੇ ਨੇ?
ਪਤਾ ਨਹੀਂ, ਦੇਖਦੇ ਆ।
ਪੁੱਛ ਕੇ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਹਾਂ ਬੱਚਿਓ, ਅੱਜ ਸਾਡੀ ਕਲਾਸ ਕੋਰਟਯਾਰਡ ਵਿੱਚ ਹੈ।
ਪਰ ਬਾਹਰ ਕਾਹਤੇ ਲਾਈ ਅੱਜ?
ਉਹ ਇਸ ਲਈ ਕਿਉਂਕਿ ਮੈਂ ਚਾਹੁੰਦਾ ਹਾਂ ਤੁਸੀਂ ਇਸ ਖੁੱਲ੍ਹੀ ਹਵਾ 'ਚ ਸਾਹ ਲਿਓ। ਇਹ ਕੈਨੇਡਾ ਦੀ ਹਵਾ ਹੈ। ਤੁਹਾਡੀ ਕਿਸਮਤ ਬਹੁਤ ਅੱਛੀ ਹੈ ਜਿਹੜੀ ਤੁਸੀਂ ਇਸ ਹਵਾ ਨੂੰ ਮਹਿਸੂਸ ਕਰ ਸਕਦੇ ਹੋ। ਇਹ ਮੌਕਾ ਉਨ ਤਿੰਨ ਸੌ ਪੰਜਾਹ ਯਾਤਰੀਆਂ ਨੂੰ ਨਹੀਂ ਸੀ ਮਿਲਿਆ ਜਿਹੜੇ ਕੋਮਾਗਾਟਾ ਮਾਰੂ, ਸਾਡੇ ਗੁਰੂ ਨਾਨਕ ਜਹਾਜ਼ ਵਿੱਚ ਸਫ਼ਰ ਕਰ ਰਹੇ ਸੀ।
ਓਏ, ਕੋਮਾਗਾਟਾ ਮਾਰੂ ਕੀ ਹੈ?
ਤੈਨੂੰ ਪਤਾ ਨਹੀਂ ਕੀ ਹੈ? ਪੰਜਾਹ ਸੌ ਸਾਲ ਪਹਿਲੇ ਇੱਥੇ ਵੈਂਕੂਵਰ ਦੇ ਪੋਰਟ 'ਚ ਜਹਾਜ਼ ਆਈ ਸੀ।
ਇੱਥੇ?
ਹਾਂ।
ਸਾਡੇ ਵਰਗੇ ਇਮੀਗ੍ਰੈਂਟ ਸੀ ਉਹ ਲੋਕ, ਇੱਕ ਨਵੇਂ ਦੇਸ਼ ਵਿੱਚ ਨਈ ਜ਼ਿੰਦਗੀ ਦੀ ਸ਼ੁਰੂਆਤ ਕਰਨ ਆ ਰਹੇ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਇੱਥੇ ਆਉਣਾ ਹੀ ਉਹਨਾਂ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਹੋਣ ਵਾਲੀ ਹੈ।
ਪਰ ਤੁਸੀਂ ਕਿਸ ਚੀਜ਼ ਬਾਰੇ ਗੱਲ ਕਰ ਰਹੇ ਹੋ?
ਉੱਨੀ ਸੌ ਚੌਦਾਂ ਵਿੱਚ ਇੱਕ ਜਹਾਜ਼ ਵੈਨਕੂਵਰ ਵੱਲ ਤੁਰਿਆ ਸੀ। ਤਿੰਨ ਸੌ ਛਿਹੱਤਰ ਬੰਦੇ ਸਵਾਰ ਸੀ ਉਸ ਜਹਾਜ਼ ਤੇ, ਜ਼ਿਆਦਾਤਰ ਹਿੰਦੁਸਤਾਨੀ, ਜ਼ਿਆਦਾਤਰ ਸਿੱਖ।
ਪਰ ਸਰ, ਉਹ ਜਹਾਜ਼ ਵੈਂਕੂਵਰ ਹੀ ਕਿਉਂ ਆਇਆ ਸੀ?
ਉਹਨਾਂ ਨੇ ਸੋਚਿਆ ਕਿ ਬ੍ਰਿਟਿਸ਼ ਐਮਪਾਇਰ ਦਾ ਹਿੱਸਾ ਹੋਣ ਦੇ ਨਾਤੇ ਉਹਨਾਂ ਨੂੰ ਕੈਨੇਡਾ ਵਿੱਚ ਆਉਣ ਦਾ ਹੱਕ ਹੋਵੇਗਾ, ਪਰ ਜਦੋਂ ਉਹ ਸ਼ਿਪ ਵੈਨਕੂਵਰ ਪਹੁੰਚੀ, ਸਰਕਾਰ ਨੇ ਉਹਨਾਂ ਨੂੰ ਉਤਰਨ ਹੀ ਨਹੀਂ ਦਿੱਤਾ।
ਪਰ ਫਿਰ ਉਹਨਾਂ ਨੇ ਕੀ ਕੀਤਾ? ਉਹ ਜਿੱਥੇ ਖੜੇ ਸੀ, ਸ਼ਿਪ ਉੱਥੇ ਰੁਕੀ ਰਹੀ?
ਹਾਂ, ਦੋ ਮਹੀਨਿਆਂ ਤੱਕ ਕੋਮਾਗਾਟਾ ਮਾਰੂ ਉਸ ਪੋਰਟ ਤੇ ਹੀ ਖੜਿਆ ਸੀ। ਨਾ ਪਾਣੀ, ਨਾ ਖਾਣਾ, ਨਾ ਇਲਾਜ। ਉਹਨਾਂ ਨੂੰ ਸਿਰਫ ਤਰਸਾਇਆ ਗਿਆ।
ਇਹ ਤਾਂ ਬੜੀ ਨਾਇਨਸਾਫੀ ਸੀ।
ਬਿਲਕੁਲ, ਉਸ ਸਮੇਂ ਇਨਸਾਫ ਇੱਕ ਮਜ਼ਾਕ ਹੀ ਬਣਕਰ ਰਹਿ ਗਿਆ ਸੀ। ਸਿਰਫ ਗਿਣੇ ਚੁਣੇ ਲੋਕਾਂ ਨੂੰ ਹੀ ਕੈਨੇਡਾ ਆਉਣ ਦੀ ਇਜਾਜ਼ਤ ਸੀ। ਦੋ ਮਹੀਨਿਆਂ ਬਾਅਦ ਜਦੋਂ ਉਹ ਜਹਾਜ਼ ਨੂੰ ਵਾਪਸ ਇੰਡੀਆ ਨੂੰ ਮੋੜ ਦਿੱਤਾ ਗਿਆ, ਕੋਲਕਾਤਾ ਦੀ ਜ਼ਮੀਨ ਤੇ ਪਹੁੰਚਦੇ ਹੀ ਗੋਰੀ ਸਰਕਾਰ ਨੇ ਉਹਨਾਂ ਸਾਰਿਆਂ ਤੇ ਗੋਲੀਆਂ ਚਲਾ ਦਿੱਤੀਆਂ। ਉਸ ਦਿਨ ਬਹੁਤ ਮਾਸੂਮਾਂ ਦੀ ਜਾਨ ਗਈ।
ਕੋ ਇੱਕ ਮਿੰਟ, ਕੈਨੇਡਾ ਵਿੱਚ ਲੋਕੀ ਪਿਛਲੇ ਸੌ ਸਾਲਾਂ ਤੋਂ ਆ ਰਹੇ?
ਤੈਨੂੰ ਕੀ ਲੱਗਿਆ, ਇਹ ਸਾਰੇ ਪੰਜਾਬੀ ਲੋਕ ਪਿਛਲੇ ਦਸ ਪੰਦਰਾਂ ਸਾਲਾਂ ਵਿੱਚ ਹੀ ਆਏ ਨੇ? ਇਹ ਉਹਨਾਂ ਸੌ ਸਾਲਾਂ ਦੀ ਮੁਸ਼ਕਲਾਂ ਤੇ ਮਿਹਨਤ ਦਾ ਨਤੀਜਾ ਹੈ ਜਿਹੜਾ ਅੱਜ ਸਰੀ ਵਰਗਾ ਸ਼ਹਿਰ ਪੰਜਾਬੀਆਂ ਨਾਲ ਭਰ ਗਿਆ ਹੈ। ਚਲੋ ਬੱਚੋ, ਅੱਜ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ।
ਚਲੋ ਜੀ।
ਚਲੋ ਚੱਲੀਏ।
ਯਾਰ, ਮੈਨੂੰ ਤਾਂ ਪਤਾ ਹੀ ਨਹੀਂ ਸੀ ਇਸ ਸਭ ਬਾਰੇ, ਇਸ ਗੁਰੂ ਨਾਨਕ ਜਹਾਜ਼ ਦੀ ਕਹਾਣੀ ਬਾਰੇ।
ਇੱਥੇ ਪੰਜਾਬ 'ਚ ਨਹੀਂ ਸਿਖਾਉਂਦੇ ਹੈਗੇ?
ਪੰਜਾਬ 'ਚ ਕੀ ਸਿਖਾਇਆ, ਉੱਥੇ ਤਾਂ ਬਸ ਮੁਗਲ ਅੰਪਾਇਰ ਦੀਆਂ ਗੱਲਾਂ ਹੁੰਦੀਆਂ।
ਅੱਛਾ।
ਇਹ ਤਾਂ ਇਸ ਦੇ ਬਾਰੇ ਤਾਂ ਗੱਲ ਹੀ ਨਹੀਂ ਕਰਦਾ ਕੋਈ।
ਓਏ Harman, ਇੱਧਰ ਨੂੰ ਆ ਜਾ।
ਹਾਂ ਭਰਾਵਾ, ਕੀ ਹਾਲ ਆ?
ਕਿੱਦਾਂ? ਆ ਜਾ, ਬਹਿ ਜਾ।
ਓਏ, ਨਾਲੇ ਤੂੰ ਕਲਾਸ 'ਚ ਨਹੀਂ ਆਂਦਾ ਓਏ।
ਕਲਾਸ 'ਚ ਕੀ ਜਾਣਾ, ਤੂੰ ਇੱਧਰ ਆ।
ਉਹ ਭਰਾਵਾ, ਉਹ ਮੇਰੀ ਟੀਚਰ ਕਹਿੰਦੀ ਰਹਿੰਦੀ ਹੈ, ਆਂਦਾ ਨਹੀਂ ਤੇਰਾ ਦੋਸਤ ਯਾਰ। ਮੈਂ
ਕੋਈ ਨਾ, ਕਲਾਸ ਦੀ ਤੂੰ
ਸੁੱਟੇ ਪੀ ਜਾ ਬਸ ਤੂੰ ਫੂ ਫੂ ਫੂ।
ਚੱਲ ਆ ਜਾ, ਤੂੰ ਗੱਡੀ ਦੇ ਵਿੱਚ ਬਹਿ ਜਾ, ਮੈਂ ਤੈਨੂੰ ਦੱਸਦਾ ਕਿਉਂ ਇਹ ਕੰਮਾਂ ਦੇ ਵਿੱਚ ਪਏ ਆ। ਆ ਜਾ, ਆ ਜਾ।
ਦੱਸ ਭਾਈ ਫਿਰ।
ਕੀ ਦੱਸੀਏ ਹੁਣ ਤੈਨੂੰ ਯਾਰ, ਇੱਕ ਵਾਰੀ ਬਸ ਮਾੜੇ ਕੰਮਾਂ ਦੇ ਵਿੱਚ ਪੈ ਗਏ, ਫਿਰ ਮੁੜਿਆ ਨਹੀਂ ਜਾਂਦਾ।
ਘਰੇ ਕਿਸੇ ਨੂੰ ਫਿਕਰ ਨਹੀਂ ਹੈਗੀ ਤੇਰੀ?
ਘਰੇ ਮੰਮੀ ਡੈਡੀ ਦੀ ਬਣਦੀ ਨਹੀਂ ਇੱਕ ਦੂਜੇ ਦੇ ਨਾਲ, ਅਸੀਂ ਬਸ ਮੌਜਾਂ ਹੀ ਮਾਰਦੇ ਆ।
ਮੌਜਾਂ ਹੀ ਮਾਰਦੇ ਆ।
ਭਾਈ, ਘਰੇ ਤਾਂ ਹੁੰਦਾ ਹੀ ਆ ਝਗੜੇ ਆ, ਇਹਦਾ ਮਤਲਬ ਆ ਥੋੜੀ ਆ ਵੀ ਤੁਸੀਂ ਇਹ ਸਭ।
ਮੰਮੀ ਕੰਮ ਮੰਮੀ ਕੰਮ ਤੇ ਰਹਿੰਦੀ ਹੈ, ਡੈਡੀ ਵੀ ਕੰਮ ਤੇ, ਕਦੀ ਟਰੱਕ ਤੇ, ਕਦੀ ਫੇਰ ਘਰੇ, ਕਦੀ ਫਰੈਂਡਾਂ ਦੇ ਨਾਲ। ਅਸੀਂ ਵੀ ਬਸ ਰੂਮ ਦੇ ਵਿੱਚ।
ਮੌਜਾਂ ਹੀ ਮਾਰਦੇ ਆ।
ਜਦੋਂ ਮੈਂ ਪਹਿਲੀ ਵਾਰ ਕੈਨੇਡਾ ਆਇਆ ਸੀ, ਮੈਨੂੰ ਇੰਝ ਲੱਗਦਾ ਸੀ ਕਿ ਮੈਂ ਇੱਕਦਮ ਇਕੱਲਾ ਹਾਂ। ਆਪਣੇ ਵਰਗੇ ਦੋਸਤ ਵੀ ਨਹੀਂ ਮਿਲੇ ਅਤੇ ਬਸ ਇੱਕ ਅਜੀਬ ਜਿਹੀ ਫੀਲਿੰਗ ਆਉਂਦੀ ਸੀ ਕਿ ਮੈਂ ਕਿਸੇ ਹੋਰ ਦੁਨੀਆ 'ਚ ਆ ਗਿਆ। ਪਰ ਇਸ ਸਕੂਲ ਵਿੱਚ ਆ ਕਰ ਕੁਝ ਬਦਲ ਗਿਆ। ਇੱਥੇ ਮੈਂ ਅੰਗਰੇਜ਼ੀ ਤਾਂ ਸਿੱਖੀ ਹੀ, ਪਰ ਨਾਲੇ ਇਹ ਵੀ ਸਿੱਖਿਆ ਕਿ ਆਪਣੇ ਪੰਜਾਬ ਦਾ ਕਲਚਰ, ਆਪਣੇ ਪੰਜਾਬ ਦਾ ਸੱਭਿਆਚਾਰ ਸਿਰਫ ਇੰਡੀਆ ਤੱਕ ਹੀ ਨਹੀਂ ਹੈ, ਇਹ ਬਾਹਰ ਵੀ ਜਾਂਦਾ ਹੈ। ਕੋਮਾਗਾਟਾ ਮਾਰੂ ਵਰਗੀਆਂ ਇਤਿਹਾਸਿਕ ਚੀਜ਼ਾਂ ਬਾਰੇ ਮੈਨੂੰ ਅੱਜ ਤੱਕ ਨਹੀਂ ਪੜ੍ਹਾਇਆ ਗਿਆ ਸੀ। ਇਸ ਗੱਲ ਦੀ ਮੈਨੂੰ ਬਹੁਤ ਹੈਰਾਨੀ ਸੀ। ਪੰਜਾਬੀ ਦੀਆਂ ਕਲਾਸਾਂ ਵਿੱਚ ਮੈਨੂੰ ਮੌਕਾ ਮਿਲਿਆ ਆਪਣੇ ਪੰਜਾਬ ਦੇ ਸੱਭਿਆਚਾਰ ਅਤੇ ਆਪਣੀ ਪਹਿਚਾਣ ਨਾਲ ਵਾਪਸ ਜੁੜਨ ਦਾ। ਰਸਤੇ ਵਿੱਚ ਮੈਨੂੰ ਚੰਗੇ ਦੋਸਤ ਵੀ ਮਿਲੇ ਅਤੇ ਬੁਰੇ ਵੀ। ਹਰ ਇੱਕ ਦਾ ਆਪਣਾ ਨਜ਼ਰੀਆ ਜ਼ਿੰਦਗੀ ਵੱਲ। ਬਸ ਸਹੀ ਬੰਦੇ ਦੀ ਪਛਾਣ ਕਰਨੀ ਆਉਣੀ ਚਾਹੀਦੀ। ਇਹ ਕਹਾਣੀ ਸਿਰਫ ਮੇਰੀ ਨਹੀਂ, ਉਹਨਾਂ ਸਾਰਿਆਂ ਦੀ ਹੈ ਜਿਹੜੇ ਇੱਕ ਨਵੇਂ ਦੇਸ਼ ਵਿੱਚ ਨਵੇਂ ਸੁਪਨੇ ਲੈ ਕੇ ਜਾਂਦੇ ਨੇ।